पंजाब के विद्यार्थियों को गुणवत्तापूर्ण शिक्षा प्रदान करने, विद्यार्थियों के बेहतर प्रदर्शन के लिए समय समय पर अभिभावकों को जानकारी देने और विद्यार्थियों एवं अभिभावकों से फीडबैक लेकर शिक्षा प्रणाली को और बेहतर बनाने के उद्देश्य से मुख्यमंत्री सरदार भगवंत सिंह मान की सरकार द्वारा शुरू की गई मेगा पी टी एम मुहिम के तहत आज जिले के सभी सरकारी स्कूलों में मेगा पी टी एम आयोजित की गई, जिसमें अभिभावकों और विद्यार्थियों ने बढ़ चढ़कर भाग लिया। यह घोषणा आज श्री लालचंद कटारूचक, कैबिनेट मंत्री पंजाब ने जिला पठानकोट के दो स्कूलों में अभिभावक शिक्षक बैठक के दौरान भाग लेते हुए की। इस मौके पर अन्य के अलावा श्री राजेश कुमार, जिला शिक्षा अधिकारी पठानकोट, नरेश कुमार, जिला प्रधान B C wing, Vijay Kumar Kataruchak, Pawan Kumar, block block प्रधान और अन्य पार्टी कार्यकर्ता मौजूद थे।
ਅੱਜ ਸਮੁੱਚੇ ਪੰਜਾਬ ਦੇ ਅੰਦਰ ਅ, ਮੇਗਾ ਪੀਟੀਐਮ ਜਿਹੜੀਆਂ ਹੋ ਰਹੀਆਂ ਨੇ। ਸੋ ਮੈਂ ਅੱਜ ਫਿਰ ਦੁਬਾਰਾ ਆਪਣੇ ਪਿਆਰੇ ਅ, ਹਲਕੇ ਦੇ ਵਿੱਚ, ਆਪਣੇ ਪਿਆਰੇ ਲੋਕਾਂ 'ਚ, ਅ, ਸਭ ਤੋਂ ਪਹਿਲੋਂ ਅ, ਸਰਨਾ ਅ, ਸਕੂਲ ਦੇ ਵਿੱਚ ਤੇ ਹੁਣ ਮਲਕਪੁਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜੀ ਹੈ ਮੇਗਾ ਪੀਟੀਐਮ ਸ਼ਾਮਲ ਹੋਇਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਐਜੂਕੇਸ਼ਨ ਮਹਿਕਮੇ ਦੇ ਅ, ਵਿੱਚ ਬੜੇ ਹਿਸਟੋਰੀਕਲ ਜਿਹੜੇ ਫੈਸਲੇ ਸਰਕਾਰ ਨੇ ਕੀਤੇ ਆ, ਔਰ ਅੱਜ ਉਹਨਾਂ ਫ- ਫੈਸਲਿਆਂ ਦਾ ਲੋਕਾਂ ਤੇ ਤੁਸੀਂ ਰਿਫਲੈਕਸ਼ਨ ਵੀ ਦੇਖ ਰਹੇ ਹੋ ਕਿ ਬਹੁਤ ਸਾਰੇ ਅ, ਸਕੂਲਾਂ ਦੇ ਅੰਦਰ, ਬਹੁਤ ਸਾਰੇ ਇਲਾਕਿਆਂ 'ਚ ਜਿਹੜੀ ਪਰਸੈਪਸ਼ਨ ਬਣ ਚੁੱਕੀ ਸੀਗੀ ਸਰ ਪ੍ਰਾਇਮਰੀ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਬਾਰੇ 'ਚ, ਉਹ ਹੁਣ ਲਗਾਤਾਰ ਚੇਂਜ ਹੋ ਰਹੀ ਹੈ ਤੇ ਲੋਕ ਪ੍ਰਾਈਵੇਟ ਸਕੂਲਾਂ 'ਚੋਂ ਆਪਣੇ ਬੱਚਿਆਂ ਨੂੰ ਹੁਣ ਹਟਾ ਕੇ ਸਰਕਾਰੀ ਸਕੂਲਾਂ 'ਚ ਲੈ ਕੇ ਆ ਰਿਹਾ। ਤੇ ਇਹਦਾ ਮੇਨ ਕਾਰਨ ਇਹ ਹੈ ਕਿ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਉਹਨਾਂ ਨੂੰ ਵੀ ਹੌਸਲਾ ਮਿਲਿਆ ਕਿ ਸਰਕਾਰ ਉਹਨਾਂ ਦੀ ਪਿੱਠ ਤੇ ਖੜ੍ਹੀ ਆ। ਸੋ ਲਗਾਤਾਰ ਟੀਚਰਾਂ ਦੀ ਭਰਤੀ ਵੀ ਹੋ ਰਹੀ ਹੈ, ਟੀਚਰ ਪੱਕੇ ਵੀ ਕੀਤੇ ਜਾ ਰਹੇ ਆ ਤੇ ਨਾਲ ਦੀ ਨਾਲ ਕਰੋੜਾਂ ਰੁਪਏ ਪੰਜਾਬ ਦੇ ਸਕੂਲਾਂ ਦੇ ਅੰਦਰ ਸਰਕਾਰ ਵੱਲੋਂ ਆ ਰਹੇ ਆ ਵੀ ਉੱਥੇ ਜਿਹੜਾ ਸਟਰਕਚਰ ਹੈ, ਜਿਹੜਾ ਬੇਸਿਕ ਮੈਂ ਕਹਿੰਦਾ ਵੀ ਸਕੂਲ ਦੀ ਲੋੜ ਹੁੰਦੀ ਆ, ਉਹਨੂੰ ਬਣਾਉਣ ਦੇ ਲਈ ਅਜੇ ਕੱਲ੍ਹ ਹੀ ਅਸੀਂ ਦੋ ਕਰੋੜ ਤਰੇਹਠ ਲੱਖ ਸੰਤਾਲੀ ਹਜ਼ਾਰ ਰੁਪਏ ਦਾ ਅ, ਜਿਹੜਾ ਆ ਉਹ ਚੈੱਕ ਇੱਕ ਜਿਹੜਾ ਆ ਉਹ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਡਿਪਾਰਟਮੈਂਟ ਨੂੰ ਮਿਲਿਆ। ਸੋ ਇੱਥੋਂ ਪਤਾ ਇਹ ਲੱਗਦਾ ਵੀ ਸਰਕਾਰ ਕਿੰਨੀ ਗੰਭੀਰ ਹੈ ਐਜੂਕੇਸ਼ਨ ਨੂੰ ਲੈ ਕੇ। ਸੋ ਜਦੋਂ ਅ, ਲੋਕਾਂ ਦੇ ਨੁਮਾਇੰਦੇ ਅ, ਲੋਕਾਂ ਦੇ ਅ, ਮਤਲਬ ਵਿੱਚ ਆਉਂਦੇ ਹੋਣ, ਬੱਚਿਆਂ 'ਚ ਆਉਂਦੇ ਹੋਣ, ਤਾਂ ਉਦੋਂ ਅ, ਜਿਹੜੀ ਇਹ ਅ, ਮਾਪੇ ਅਧਿਆਪਕ ਮਿਲਣੀ ਆ, ਇਹ ਸਾਰਥਕ ਬਣਦੀ ਆ। ਸੋ ਅ, ਅੱਜ ਮੈਂ ਇਹਨਾਂ ਦੋ ਸਕੂਲਾਂ 'ਚ ਆਇਆ, ਸੋ ਬੜਾ ਅੱਛਾ ਲੱਗਿਆ। ਮੇਰੇ ਨਾਲ ਡੀਓ ਆਪਣੇ ਅ, ਰਜੇਸ਼ ਮਹਾਜਨ ਜੀ, ਡਿਪਟੀ ਡੀਓ, ਤਮਾਮ ਜਿਹੜੇ ਅਧਿਕਾਰੀ ਸਾਹਿਬਾਨ ਨੇ ਡੀਓ ਲੈਵਲ ਤੱਕ। ਸੋ ਇਹ ਇਤਿਹਾਸ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਸਰਕਾਰੀ ਅਧਿਆਪਕ ਬਾਹਰਲੇ ਮੁਲਕਾਂ 'ਚ ਟ੍ਰੇਨਿੰਗ ਲਈ ਸਰਕਾਰ ਭੇਜ ਰਹੀ ਹੈ। ਔਰ ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਅ, ਪਠਾਨਕੋਟ ਜ਼ਿਲ੍ਹੇ ਦੇ, ਵੈਸੇ ਤਾਂ ਸਾਰੇ ਪੰਜਾਬ ਦੇ ਹੀ, ਸਾਡੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਉਹ ਬੱਚੇ ਜਿਹੜੇ ਮੈਰਿਟ 'ਤੇ ਲਗਾਤਾਰ ਆ ਰਹੇ ਆ, ਉਹਨਾਂ ਨੂੰ ਛੇ ਦਿਨ ਦਾ ਟੂਰ ਜਿਹੜਾ ਆ ਅ, ਪੂਰੇ ਦੇਸ਼ ਦੇ ਅੰਦਰ ਵੱਖ-ਵੱਖ ਥਾਵਾਂ 'ਤੇ ਬੱਚਿਆਂ ਨੂੰ ਲਿਜਾ ਕੇ ਉਹ ਤਾਂ ਜੋ ਉਹਨਾਂ ਦਾ ਆਈ ਕਿਊ ਜਿਹੜਾ ਆ ਉਹ ਹੋਰ ਪੋਜ਼ੀਟਿਵ ਹੋਵੇ। ਤੇ ਇਹ ਪਹਿਲੀ ਵਾਰ ਹੋ ਰਿਹਾ ਕਿ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਬਾਹਰਲੇ ਮੁਲਕਾਂ 'ਚ ਟ੍ਰੇਨਿੰਗ ਲੈ ਕੇ ਆ ਰਹੇ ਆ ਤੇ ਬੱਚੇ ਵੀ ਸਾਡੇ ਜਿਹੜੇ ਆ ਉਹ ਪੂਰੇ ਦੇਸ਼ ਦੀਆਂ ਜਿਹੜੀਆਂ ਹਿਸਟੋਰੀਕਲ ਪਲੇਸਿਸ ਆ ਉਹਨਾਂ 'ਤੇ ਜਾ ਕੇ ਜਿਹੜੀ ਆ ਉਹ ਯਾਤਰਾ ਕਰਨਗੇ। ਸੋ ਮੈਨੂੰ ਲੱਗਦਾ ਆ ਵੀ ਬੜੀ ਗੰਭੀਰਤਾ ਦੇ ਨਾਲ ਜਿਹੜੀ ਸਰਕਾਰ ਜਿਹੜੀ ਆ ਉਹ ਲੱਗੀ ਆ। ਸੋ ਅੱਜ ਇਹ ਮੇਗਾ ਪੀਟੀਐਮ ਚ ਆਏ ਆ, ਬੜਾ ਚੰਗਾ ਮਿਲਿਆ ਰਿਸਪੌਂਸ ਮਿਲਿਆ ਔਰ ਬੱਚਿਆਂ ਦੇ ਮਾਪਿਆਂ ਨੇ ਵੀ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ ਤੇ ਸਕੂਲਾਂ ਦੇ ਅੰਦਰ ਵੀ ਜਾ ਕੇ ਜਿਹੜਾ ਉਹ ਉਹਨੂੰ ਸਮਝਣ ਦਾ ਇੱਕ ਮੌਕਾ ਮਿਲਿਆ।